ਆਪਣਾ ਆਪ ਸਵਾਰ ਲੈ,
ਆਪਣਾ ਆਪ ਸਵਾਰ ਲੈ, ਆਪਣਾ ਆਪ ਸਵਾਰ ਲੈ,
ਆਪਣਾ ਆਪ ਸਵਾਰ ਲੈ, ਆਪਣਾ ਆਪ ਸਵਾਰ ਲੈ,
ਆਪਣਾ ਆਪ ਸਵਾਰ ਲੈ, ਆਪਣਾ ਆਪ ਸਵਾਰ ਲੈ, ਆਪਣਾ ਆਪ ਸਵਾਰ ਲੈ, ਆਪਣਾ ਆਪ ਸਵਾਰ ਲੈ।
ਸਭ ਜਗ ਤੇਰਾ ਹੋ ਜੂਗਾ, ਸਭ ਜਗ ਤੇਰਾ ਹੋ ਜੂਗਾ,
ਸਭ ਜਗ ਤੇਰਾ ਹੋ ਜੂਗਾ, ਸਭ ਜਗ ਤੇਰਾ ਹੋ ਜੂਗਾ, ਤੇਰਾ ਹੋ ਜੂਗਾ, ਸਭ ਜਗ ਤੇਰਾ ਹੋ ਜੂਗਾ।
ਆਪ ਸਵਾਰ ਮੈਂ ਮਿਲੈ, ਮੈਂ ਮਿਲਿਆ ਸੁਖ ਹੋਏ। ਫਰੀਦਾ ਜੇ ਤੂੰ ਮੇਰਾ ਹੋਏ ਰਹੈ, ਸਭ ਜਗ ਤੇਰਾ ਹੋਏ। ਧੰਨ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਕਹਿਣ ਲੱਗੇ, ਪੁੱਤਰਾ ਜੇ ਤੂੰ ਗੁਰੂ ਜੋਗਾ, ਅੱਜ ਤੋਂ ਗੁਰੂ ਵੀ ਤੇਰੇ ਜੋਗਾ।
ਤੇਰੇ ਜੋਗਾ,
ਸਾਹਿਬੇ ਕਮਾਲ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਗਰੀਬ ਨਵਾਜ ਪ੍ਰਸੰਨ ਹੋ ਗਏ ਇਸ ਬੱਚੇ ਤੇ। ਅੱਜ ਵੀ ਮਹਾਰਾਜ ਖੁਸ਼ ਹੁੰਦੇ ਨੇ। ਮਹਾਰਾਜ ਨੂੰ ਖੁਸ਼ ਕਿਵੇਂ ਕਰੀਏ? ਰਮਾਲੇ ਦੇ ਕੇ। ਤੇ ਗੁਰਮੁਖੋ, ਸਤਿਗੁਰੂ ਜੀ ਖੁਸ਼ ਹੁੰਦੇ ਐ ਜਦੋਂ ਅਸੀਂ ਆਪਣੇ ਬੱਚਿਆਂ ਦੇ ਕੇਸ ਰੱਖ ਕੇ ਦਸਤਾਰਾਂ ਸਜਾ ਕੇ ਮਹਾਰਾਜ ਦੀ ਹਜ਼ੂਰੀ ਚ ਲਿਆਉਨੇ ਆ। ਮਹਾਰਾਜ ਬੜੇ ਖੁਸ਼ ਹੁੰਦੇ ਐ। ਕਲਗੀਧਰ ਨੇ ਸਾਡੇ ਬੱਚਿਆਂ ਚੋਂ ਹੀ ਆਪਣਾ ਫਤਿਹ ਸਿੰਘ ਵੇਖਣਾ, ਸਾਡੇ ਬੱਚਿਆਂ ਚੋਂ ਹੀ ਮਹਾਰਾਜ ਨੇ ਜੋਰਾਵਰ ਸਿੰਘ ਵੇਖਣਾ। ਘਰ ਵਿੱਚ ਅਸੀਂ ਗੁਰੂ ਗੋਬਿੰਦ ਸਿੰਘ ਦਾ ਸਰੂਪ ਲਾਇਆ। ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਦੀਆਂ ਅੱਖਾਂ 'ਚ ਅੱਖਾਂ ਪਾ ਕੇ ਗੱਲ ਕਰਿਓ ਕਿਤੇ, ਅੱਖ ਸਾਨੂੰ ਨੀਵੀਂ ਕਰਨੀ ਪੈ ਜਾਣੀ ਹੈ। ਬਾਜਾਂ ਵਾਲੇ ਨੇ ਪੁੱਛਣਾ, ਸਿੱਖਾ ਤੇਰੇ ਲਈ ਮੈਂ ਚਾਰ ਪੁੱਤ ਵਾਰੇ, ਤੇਰਾ ਪੁੱਤ ਅੱਜ ਕਿੱਧਰ ਨੂੰ ਤੁਰਿਆ ਜਾਂਦਾ ਸਿੱਖਾ? ਤੇਰਾ ਪੁੱਤ ਬਾਣੀ ਨੂੰ ਕਿਵੇਂ ਭੁੱਲਿਆ ਬੈਠਾ? ਕੀ ਜਵਾਬ ਹੋਊਗਾ? ਅੱਖ ਨੀਵੀਂ ਕਰਨੀ ਪੈ ਜਾਣੀ ਹੈ। ਤੇ ਗੁਰਮੁਖੋ, ਧੰਨ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਨੇ ਸਾਨੂੰ ਅਣਖ ਨਾਲ ਜਿਉਣਾ ਸਿਖਾਇਆ।
ਇਹ ਬੱਚੇ ਜੋਗੇ ਨੇ ਸਤਿਗੁਰੂ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਚਰਨਾਂ 'ਚ ਰਹਿਣ ਦਾ ਫੈਸਲਾ ਕੀਤਾ। ਕਈ ਦਿਨ ਸੰਗਤ ਰਹੀ। ਜਦੋਂ ਆਗਿਆ ਲੈਣ ਲੱਗੇ ਨਾ, ਖੁਸ਼ੀ ਲੈਣ ਲੱਗੇ, ਕਹਿੰਦੇ ਮਹਾਰਾਜ ਖੁਸ਼ੀਆਂ ਬਖਸ਼ੋ। ਸਤਿਗੁਰ ਕਹਿਣ ਲੱਗੇ ਭਾਈ ਖੁਸ਼ੀਆਂ। ਤੇ ਇਹ ਭਾਈ ਜੋਗਾ ਜਿਹੜਾ ਬੱਚਾ ਸੀ ਨਾ, ਇਹ ਕਹਿੰਦਾ ਆਪਦੇ ਮਾਤਾ ਪਿਤਾ ਨੂੰ ਵੀ ਮੈਂ ਮਹਾਰਾਜ ਦੇ ਚਰਨਾਂ 'ਚ ਹੀ ਰਹਿਣਾ, ਮੇਰਾ ਦਿਲ ਨਹੀਂ ਕਰਦਾ ਜਾਣ ਨੂੰ। ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਪੁੱਛਿਆ ਤੇ ਮਹਾਰਾਜ ਨੇ ਹੁਕਮ ਦੇਤਾ, ਆਗਿਆ ਦੇਤੀ, ਕੋਈ ਨਹੀਂ ਭਾਈ ਇੱਥੇ ਰਹੇਗਾ, ਠੀਕ ਹੈ, ਛੱਡ ਜਾਓ। ਮਾਤਾ ਪਿਤਾ ਕਹਿੰਦੇ ਮਹਾਰਾਜ ਸਾਡਾ ਇੱਕੋ ਇੱਕ ਪੁੱਤ ਹੈ, ਇਹ ਮੰਨਦਾ ਨਹੀਂ, ਕੀ ਕਰੀਏ? ਮਹਾਰਾਜ ਕਹਿੰਦੇ ਕੋਈ ਨਹੀਂ, ਇੱਥੇ ਰਹੇਗਾ, ਸੰਗਤ ਵਿੱਚ ਰਹੇਗਾ। ਹੁਣ ਜਿਹੜੀ ਟਹਿਣੀ ਹੈ ਨਾ, ਛੋਟੀ ਮੋਟੀ ਟਹਿਣੀ, ਇਹਨੂੰ ਜਿੱਦਾਂ ਮਰਜ਼ੀ ਮੋੜ ਦੋ ਮੁੜ ਜਾਂਦੀ ਹੈ। ਫਿਰ ਜਿਹੜੇ ਬੜੇ ਟਾਹਣ ਬਣ ਜਾਂਦੇ ਆ ਨਾ, ਉਹ ਕੱਟਣੇ ਪੈਂਦੇ। ਆਖੋ ਸਤਨਾਮ
ਵਾਹਿਗੁਰੂ।
ਭਾਵ ਕੇ ਬੱਚੇ ਨੂੰ ਜਿੱਧਰ ਮਰਜ਼ੀ ਲਾ ਦਿਓ, ਚਾਹੇ ਗੁਰੂ ਗ੍ਰੰਥ ਸਾਹਿਬ ਨਾਲ ਜੋੜ ਦੋ, ਚਾਹੇ ਕਿਤੇ ਹੋਰ ਪਾਸੇ ਜੋੜ ਦੋ, ਜੁੜ ਜਾਂਦੇ ਐ। ਤੇ ਗੁਰਮੁਖੋ, ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਹੁਕਮ 'ਚ ਆਪਦੇ ਬੱਚੇ ਨੂੰ ਛੱਡ ਕੇ ਮਾਤਾ ਪਿਤਾ ਜਾਂਦੇ ਐ ਤੇ ਪਿੱਛੋਂ ਇਹ ਬੱਚਾ ਗੁਰੂ ਜੀ ਦੀ ਸੰਗਤ ਕਰਦਾ ਹੈ, ਬਾਣੀ ਪੜ੍ਹਦਾ ਹੈ, ਸ਼ਾਸਤਰ ਸਿੱਖਦਾ, ਬੜੀ ਵਧੀਆ ਇਹਦੀ ਵਿੱਦਿਆ ਚੱਲਦੀ ਹੈ, ਬੜਾ ਆਗਿਆਕਾਰੀ ਹੈ, ਬੜਾ ਸੁਭਾਅ ਵੀ ਠੀਕ ਹੈ, ਤੀਖਣ ਬੁੱਧੀ ਹੈ, ਦਲੀਲ ਨਾਲ ਗੱਲ ਕਰਦਾ ਹੈ, ਮਹਾਰਾਜ ਦੀ ਹਜ਼ੂਰੀ 'ਚ ਰਹਿੰਦਾ। ਆਪਾਂ ਵੀ ਮਹਾਰਾਜ ਦੀ ਹਜ਼ੂਰੀ 'ਚ ਰਹਿ ਸਕਦੇ ਹਾਂ, ਕਿਵੇਂ ਭਲਾ? ਮਹਾਰਾਜ ਦੇ ਹੁਕਮ ਨੂੰ ਚੇਤੇ ਰੱਖਣਾ ਕਿ ਸਤਿਗੁਰ ਮੇਰੇ ਇਧਰੋਂ ਮੋੜਦੇ ਐ, ਇੱਧਰ ਨੂੰ ਤੋਰਦੇ ਐ। ਮਹਾਰਾਜ ਦੀ ਹਜ਼ੂਰੀ 'ਚ ਰਹਿਣਾ ਕੀ ਹੈ? ਇਹ ਨਹੀਂ ਵੀ ਸਾਰੀ ਸਾਰੀ ਦਿਨਾਂ ਗੁਰੂ ਗ੍ਰੰਥ ਸਾਹਿਬ ਕੋਲੇ ਬੈਠੇ ਰਹੀਏ, ਫਿਰ ਕੰਮ ਕੌਣ ਕਰੂ ਘਰ ਦੇ? ਮਹਾਰਾਜ ਕਹਿੰਦੇ ਘਰ ਬਾਰ ਤਿਆਗਣ ਦੀ ਲੋੜ ਨਹੀਂ, ਵਿਸ਼ੇ ਵਿਕਾਰ ਤਿਆਗਣ ਦੀ ਲੋੜ ਹੈ। ਮਹਾਰਾਜ ਕਹਿੰਦੇ ਨਾ ਮੈਂ ਘਰ ਆਪ ਛੱਡਿਆ, ਨਾ ਮੈਂ ਆਪਣੇ ਸਿੱਖ ਨੂੰ ਛੱਡਣ ਦੇਣਾ, ਨਾ ਮੈਂ ਜਲ ਧਾਰੇ ਕੀਤੇ ਨਾ ਕਰਨ ਦੇਣੇ ਐ, ਨਾ ਧੂਣੀਆਂ ਤਪਾਈਆਂ ਏ, ਨਾ ਮੇਰੇ ਸਿੱਖ ਤਪਾਉਣਗੇ।
ਕਿੰਨਾ ਸੋਹਣਾ ਮਹਾਰਾਜ ਨੇ ਸਾਨੂੰ ਇਹ ਉਪਦੇਸ਼ ਦਿੱਤਾ। ਗੁਰੂ ਅਰਜਨ ਦੇਵ ਜੀ ਮਹਾਰਾਜ ਕਹਿੰਦੇ, ਹਿਰਦੈ ਨਾਮ ਵਸਾਇਓ, ਘਰ ਬੈਠੇ ਗੁਰੂ ਧਿਆਇਓ।
ਗੁਰੂ ਧਿਆਇਓ।
ਕਿੰਨਾ ਸੋਹਣਾ ਮਹਾਰਾਜ ਨੇ ਸਾਨੂੰ ਕਿੱਡੀ ਵੱਡੀ ਛੋਟ ਦੇਤੀ। ਪਰ ਅੱਜ ਮਨ ਵਿੱਚ ਝਾਤੀ ਮਾਰੀਏ, ਕਦੇ ਸੰਤਾਂ ਦੀ ਸੰਗਤ ਕੀਤੀ ਹੈ? ਕਦੇ ਮਹਾਪੁਰਸ਼ਾਂ ਦੇ ਬਚਨ ਸੁਣੇ ਐ ਕਿ ਮਹਾਰਾਜ ਅਸੀਂ ਕਿਵੇਂ ਗੁਰੂ ਨਾਲ ਪਿਆਰ ਪਾਈਏ, ਕਿਵੇਂ ਬਾਣੀ ਪੜ੍ਹੀਏ? ਕਦੇ ਪੁੱਛਿਆ ਕਿਸੇ ਨੂੰ? ਨਾ ਨਾ, ਲੋੜੇ ਨਹੀਂ। ਜਪਿਆ ਜਪਾਇਆ ਨਾਮ ਹੀ ਭਾਲਦੇ ਐ। ਇਦਾਂ ਗੱਲ ਨਹੀਂ ਬਣਨੀ। ਜਦੋਂ ਅਸੀਂ ਬਾਣੀ ਨੂੰ ਆਪ ਪੜਾਂਗੇ ਹੌਲੀ ਹੌਲੀ, ਸਹਿਜੇ ਸਹਿਜੇ ਬਾਣੀ ਸਾਡੇ ਅੰਦਰ ਪ੍ਰਵੇਸ਼ ਕਰੇਗੀ, ਉਵੇਂ ਉਵੇਂ ਸਾਡੇ ਮਨ ਅੰਦਰ, ਸਾਡੇ ਅੰਦਰ ਚਾਨਣ ਸ਼ੁਰੂ ਹੋ ਜਾਏਗਾ। ਤੇ ਗੁਰਬਾਣੀ ਇਸ ਜਗ ਮੈਂ ਚਾਨਣ, ਕਰਮ ਬਸੈ ਮਨ ਆਏ। ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਚਰਨਾਂ 'ਚ ਰਹਿੰਦਾ ਬੱਚਾ ਬਚਪਨ ਬਤੀਤ ਹੁੰਦਾ ਹੈ, ਜਵਾਨ ਹੁੰਦਾ ਹੈ। ਮਾਤਾ ਪਿਤਾ ਆ ਕੇ ਬੇਨਤੀ ਕਰਦੇ, ਮਹਾਰਾਜ ਸਾਡਾ ਇੱਕੋ ਇੱਕ ਪੁੱਤ ਹੈ, ਇਸ ਭਾਈ ਜੋਗੇ ਨੂੰ ਅਸੀਂ ਘਰ ਲਿਜਾਣਾ ਹੈ ਤੇ ਇਹਦਾ ਵਿਆਹ ਕਰਨ ਦੀ ਸਾਡੀ ਰੀਝ ਹੈ। ਮਹਾਰਾਜ ਕਹਿੰਦੇ ਬਹੁਤ ਵਧੀਆ ਗੱਲ ਹੈ, ਪਰ ਆਪਣੇ ਪੁੱਤ ਨੂੰ ਪੁੱਛ ਲਓ ਪਹਿਲਾਂ। ਭਾਈ ਜੋਗੇ ਨੂੰ ਬੁਲਾਇਆ ਕੋਲ, ਮਹਾਰਾਜ ਕਹਿੰਦੇ ਪੁੱਤਰਾ ਤੇਰੇ ਮਾਤਾ ਪਿਤਾ ਆਏ ਨੇ, ਤੇਰਾ ਵਿਆਹ ਕਰਨਾ ਚਾਹੁੰਦੇ, ਕੀ ਖਿਆਲ ਹੈ ਤੇਰਾ? ਤੇ ਉਸ ਵੇਲੇ ਅੱਖਾਂ ਨੀਵੀਆਂ ਕੀਤੀਆਂ। ਸਤਿਗੁਰ ਸਮਝ ਗਏ ਵੀ ਤਿਆਰ ਹੈ ਵੀ। ਮਹਾਰਾਜ ਕਹਿੰਦੇ ਕੋਈ ਗੱਲ ਨਹੀਂ ਭਾਈ, ਲੈ ਜਾਓ ਇਹਨੂੰ, ਇਹ ਹੁਣ ਵਿੱਦਿਆ ਬਹੁਤ ਸੋਹਣੀ ਪੜ੍ਹਦਾ ਹੈ, ਬਾਣੀ ਬਹੁਤ ਸੋਹਣੀ ਪੜ੍ਹਦਾ ਹੈ, ਸੇਵਾ ਵੀ ਕਰਦਾ ਹੈ ਤੇ ਆਗਿਆਕਾਰੀ ਬਣ ਗਿਆ ਹੈ। ਲਿਜਾਓ ਭਾਈ, ਗ੍ਰਹਿਸਤ ਵਿੱਚ ਰਹੋ, ਜ਼ਿੰਮੇਵਾਰੀਆਂ ਨਿਭਾਓ, ਨਾਲ ਬਾਣੀ ਨਾਲ ਜੁੜੇ ਰਹੋ। ਭਾਈ ਜੋਗਾ ਕਹਿੰਦਾ ਮਹਾਰਾਜ ਜੀ ਮੈਂ ਤੁਹਾਨੂੰ ਛੱਡ ਕੇ ਨਹੀਂ ਜਾਣਾ ਕਿਤੇ। ਦਾਤਾ ਜੀ ਤੁਹਾਡੇ ਚਰਨਾਂ 'ਚ ਹੀ ਮੌਜ ਹੈ, ਸੱਚੀ ਗੱਲ ਹੈ। ਦਾਤਾ ਰੱਖ ਚਰਨਾਂ ਦੇ ਕੋਲ, ਚਰਨਾਂ ਦੀ ਮੌਜ ਬੜੀ। ਰੱਖ ਚਰਨਾਂ ਦੇ ਕੋਲ, ਚਰਨਾਂ ਦੀ ਮੌਜ ਬੜੀ।
ਦਾਤਾ ਰੱਖ ਚਰਨਾਂ ਕੋਲ, ਚਰਨਾਂ ਦੀ ਬੜੀ, ਦਾਤਾ ਰੱਖ ਚਰਨਾਂ ਦੇ ਕੋਲ, ਚਰਨਾਂ ਦੀ ਮੌਜ ਬੜੀ, ਰੱਖ ਚਰਨਾਂ ਦੇ ਕੋਲ, ਚਰਨਾਂ ਦੀ ਮੌਜ ਬੜੀ, ਦਾਤਾ ਰੱਖ ਚਰਨਾਂ ਦੇ ਕੋਲ, ਚਰਨਾਂ ਦੀ ਮੌਜ ਬੜੀ।
ਬੇਪਰਵਾਹ ਦਾਤਾ ਤੈਨੂੰ ਸੰਗਤਾਂ ਬਥੇਰੀਆਂ,
ਬੇਪਰਵਾਹ ਦਾਤਾ ਤੈਨੂੰ ਸੰਗਤਾਂ ਬਥੇਰੀਆਂ, ਪਰਵਾਹ ਦਾਤਾ ਤੈਨੂੰ ਸੰਗਤਾਂ ਬਥੇਰੀਆਂ।
ਕਿਰਪਾ ਕਰੋ ਸੁਣ ਲਵੋ ਅਰਜ਼ਾਂ ਮੇਰੀਆਂ,
ਕਿਰਪਾ ਕਰੋ ਸੁਣ ਲਵੋ
ਅਰਜ਼ਾਂ ਮੇਰੀਆਂ, ਕਿਰਪਾ ਕਰੋ ਸੁਣ
ਲਵੋ ਅਰਜ਼ਾਂ ਮੇਰੀਆਂ।
ਗਰੀਬ ਦਾ ਵੀ ਰੱਖਣਾ ਖਿਆਲ, ਚਰਨਾਂ ਦੀ ਮੌਜ ਬੜੀ, ਦਾਤਾ ਰੱਖ ਚਰਨਾਂ ਦੇ ਨਾਲ, ਚਰਨਾਂ ਦੀ ਮੌਜ ਬੜੀ,
ਦਾਤਾ ਰੱਖ ਚਰਨਾਂ ਦੇ ਨਾਲ, ਚਰਨਾਂ ਦੀ ਮੌਜ ਬੜੀ, ਦਾਤਾ ਰੱਖ ਚਰਨਾਂ ਦੇ ਨਾਲ, ਚਰਨਾਂ ਦੀ ਮੌਜ ਬੜੀ, ਰੱਖ ਚਰਨਾਂ ਦੇ ਨਾਲ, ਚਰਨਾਂ ਦੀ ਮੌਜ ਬੜੀ, ਦਾਤਾ ਰੱਖ ਚਰਨਾਂ ਦੇ ਨਾਲ, ਚਰਨਾਂ ਦੀ ਮੌਜ ਬੜੀ।
ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਕਹਿਣ ਲੱਗੇ, ਪੁੱਤਰਾ ਕੋਈ ਗੱਲ ਨਹੀਂ, ਵਿਆਹ ਕਰਵਾਇਆ ਫਿਰ ਆ ਜਾਈਂ। ਚਲੋ ਮਾਤਾ ਪਿਤਾ ਨਾਲ ਚਲਿਆ ਗਿਆ। ਵਿਆਹ ਦਾ ਦਿਨ ਆਇਆ ਤੇ ਜਾਂਦਾ ਜਾਂਦਾ ਮਹਾਰਾਜ ਨੂੰ ਕਹਿ ਗਿਆ ਸੀ, ਮਹਾਰਾਜ ਜੀ ਤੁਹਾਡੇ ਬਿਨਾਂ ਨਹੀਂ ਰਹਿ ਸਕਦਾ, ਮਹਾਰਾਜ ਜੀ ਛੇਤੀ ਬੁਲਾ ਲਿਓ, ਤੁਹਾਡੇ ਬਿਨਾਂ ਮੈਂ ਰਹਿ ਹੀ ਨਹੀਂ ਸਕਦਾ। ਮਹਾਰਾਜ ਜੀ ਕਹਿੰਦੇ ਅੱਛਾ ਭਾਈ। ਤੇ ਗੁਰਮੁਖੋ ਅੱਜ ਮਹਾਰਾਜ ਦੀ ਮੌਜ ਬਣੀ। ਕਹਿੰਦੇ ਵੇਖੀਏ ਸਿੱਖ ਕਹਿ ਕੇ ਗਿਆ ਸੀ, ਦੇਖੀਏ ਪੇਪਰ ਪਾ ਕੇ ਪਰਚਾ ਪਾਉਨੇ ਆ। ਮਹਾਰਾਜ ਨੇ ਇੱਕ ਪੱਤਰਕਾ ਲਿਖੀ, ਸਿੱਖ ਕੋਲ ਦਿੱਤੀ, ਕਹਿੰਦੇ ਲੈ ਜਾ, ਜਦ ਦੋ ਲਾਵਾਂ ਹੋ ਜਾਣ, ਦੋ ਰਹਿ ਜਾਣ, ਮੇਰੇ ਭਾਈ ਜੋਗੇ ਨੂੰ ਦੇ ਦੇਈਂ। ਸਿੱਖ ਨੇ ਉਸੇ ਤਰ੍ਹਾਂ ਕੀਤਾ।
ਬਰਾਤ ਜਿੱਥੇ ਸਹੁਰੇ ਘਰ ਗਈ ਭਾਈ ਜੋਗਾ ਸਿੰਘ ਦੀ, ਉੱਥੇ ਗੁਰਮੁਖੋ ਆਨੰਦ ਕਾਰਜ ਹੋਣ ਲੱਗ ਪਏ। ਦੋ ਲਾਵਾਂ ਹੋਈਆਂ, ਦੋ ਰਹਿ ਗਈਆਂ ਤੇ ਸਿੱਖ ਨੇ ਉਹ ਚਿੱਠੀ ਦੇ ਦਿੱਤੀ, ਮਹਾਰਾਜ ਦੀ ਚਿੱਠੀ। ਚਿੱਠੀ ਲਈ ਲੱਗਾ ਜੇਬ ਚ ਪਾਉਣ। ਸਿੱਖ ਕਹਿੰਦਾ ਜੀ ਹੁਕਮ ਹੈ ਵੀ ਪੜ੍ਹ। ਚਿੱਠੀ ਪੜ੍ਹਦਾ ਤੇ ਵਿੱਚ ਲਿਖਿਆ ਸੀ ਕਿ ਸਿੱਖਾ ਜਿਹੜਾ ਵੀ ਕੰਮ ਕਰਦਾ ਛੱਡ ਕੇ ਆ ਜਾ। ਹੁਣ ਇਹ ਬੈਠਿਆ ਨਹੀਂ, ਉੱਠ ਕੇ ਲੱਗਾ ਚੱਲਣ। ਸਾਰੇ ਰੋਕਦੇ ਨੇ, ਕਹਿੰਦੇ ਕਿੱਥੇ ਚੱਲੇ ਆ? ਕਹਿੰਦਾ ਮਹਾਰਾਜ ਬੁਲਾਉਂਦੇ ਨੇ, ਮਹਾਰਾਜ ਕੋਲ ਜਾਣਾ। ਤੇ ਗੁਰਮੁਖੋ ਸਤਿਗੁਰਾਂ ਦੇ ਬਚਨ ਨੂੰ ਸੱਚ ਕਰਕੇ ਜਾਣਿਆ ਇਸ ਬੱਚੇ ਨੇ। ਭਾਈ ਜੋਗੇ ਨੇ ਜਾਣ ਦੀ ਤਿਆਰੀ ਕੀਤੀ। ਸਾਰੇ ਕਹਿੰਦੇ ਅਸੀਂ ਰੁੱਸ ਜਾਣਾ। ਕਹਿੰਦਾ ਰੁੱਸ ਜਾਓ ਪਰ ਬਾਜਾਂ ਵਾਲਾ ਨਹੀਂ ਰੁੱਸਣਾ ਚਾਹੀਦਾ। ਆਖੋ ਸਤਨਾਮ ਅੱਗੇ ਵੀ ਪੜ੍ਹਦੇ ਆਂ।
ਵਾਹਿਗੁਰੂ।
ਮੇਰਾ ਰੁੱਸੇ ਨਾ ਕਲਗੀਆਂ ਵਾਲਾ, ਮੇਰਾ ਰੁੱਸੇ ਨਾ ਕਲਗੀਆਂ ਵਾਲਾ, ਜੱਗ ਭਾਵੇਂ ਸਾਰਾ ਰੁੱਸ ਜੇ, ਮੇਰਾ ਰੁੱਸੇ ਨਾ ਕਲਗੀਆਂ ਵਾਲਾ, ਜੱਗ ਭਾਵੇਂ ਸਾਰਾ ਰੁੱਸ ਜੇ।
ਮੇਰਾ ਰੁੱਸੇ ਨਾ ਕਲਗੀਆਂ ਵਾਲਾ,
ਜੱਗ ਭਾਵੇਂ ਸਾਰਾ
ਰੁੱਸ ਜੇ,
ਮੇਰਾ ਰੁੱਸੇ ਨਾ ਕਲਗੀਆਂ ਵਾਲਾ, ਜੱਗ ਭਾਵੇਂ ਸਾਰਾ
ਰੁੱਸ ਜੇ। ਮੇਰਾ ਰੁੱਸੇ ਨਾ ਕਲਗੀਆਂ ਵਾਲਾ, ਜੱਗ ਭਾਵੇਂ ਸਾਰਾ ਰੁੱਸ ਜੇ, ਮੇਰਾ ਰੁੱਸੇ ਨਾ ਕਲਗੀਆਂ ਵਾਲਾ, ਜੱਗ ਭਾਵੇਂ ਸਾਰਾ ਰੁੱਸ ਜੇ।
ਪਿਆਰੇ ਜੀ, ਜੱਗ ਭਾਵੇਂ ਸਾਰਾ ਰੁੱਸ ਜੇ, ਮੇਰੇ ਪਿਆਰੇ ਜੱਗ ਭਾਵੇਂ ਸਾਰਾ, ਜੱਗ ਭਾਵੇਂ ਸਾਰਾ ਰੁੱਸ ਜੇ।
ਪਿਆਰੇ ਜੀ, ਜੱਗ ਭਾਵੇਂ ਸਾਰਾ ਰੁੱਸ ਜੇ, ਮੇਰੇ ਪਿਆਰੇ ਜੱਗ ਭਾਵੇਂ ਸਾਰਾ ਰੁੱਸ ਜੇ। ਪਿਆਰੇ ਜੀ, ਜੱਗ ਭਾਵੇਂ ਸਾਰਾ ਰੁੱਸ ਜੇ, ਮੇਰੇ ਪਿਆਰੇ ਜੱਗ ਭਾਵੇਂ ਸਾਰਾ ਰੁੱਸ ਜੇ।
ਮੇਰਾ ਰੁੱਸੇ ਨਾ ਕਲਗੀਆਂ ਵਾਲਾ, ਮੇਰਾ ਰੁੱਸੇ ਨਾ ਕਲਗੀਆਂ ਵਾਲਾ,
ਰੁੱਸੇ ਨਾ ਕਲਗੀਆਂ ਵਾਲਾ, ਮੇਰਾ
ਰੁੱਸੇ ਨਾ ਕਲਗੀਆਂ
ਵਾਲਾ, ਮੇਰਾ ਰੁੱਸੇ ਨਾ ਕਲਗੀਆਂ ਵਾਲਾ, ਮੇਰਾ ਰੁੱਸੇ ਨਾ ਕਲਗੀਆਂ ਵਾਲਾ,
ਮੇਰਾ ਰੁੱਸੇ ਨਾ ਕਲਗੀਆਂ ਵਾਲਾ, ਜੱਗ ਭਾਵੇਂ ਸਾਰਾ ਰੁੱਸ ਜੇ, ਮੇਰਾ ਰੁੱਸੇ ਨਾ ਕਲਗੀਆਂ ਵਾਲਾ, ਜੱਗ ਭਾਵੇਂ ਸਾਰਾ ਰੁੱਸ ਜੇ।
ਮੇਰਾ ਰੁੱਸੇ ਨਾ ਕਲਗੀਆਂ ਵਾਲਾ, ਜੱਗ ਭਾਵੇਂ ਸਾਰਾ ਰੁੱਸ ਜੇ, ਮੇਰਾ ਰੁੱਸੇ ਨਾ ਕਲਗੀਆਂ ਵਾਲਾ, ਜੱਗ ਭਾਵੇਂ ਸਾਰਾ ਰੁੱਸ ਜੇ, ਮੇਰਾ ਰੁੱਸੇ ਨਾ ਕਲਗੀਆਂ ਵਾਲਾ, ਜੱਗ ਭਾਵੇਂ ਸਾਰਾ ਰੁੱਸ ਜੇ, ਮੇਰਾ ਰੁੱਸੇ ਨਾ ਕਲਗੀਆਂ ਵਾਲਾ, ਜੱਗ ਭਾਵੇਂ ਸਾਰਾ ਰੁੱਸ ਜੇ।
ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਰੁੱਸਣੇ ਨਹੀਂ ਚਾਹੀਦੇ। ਇਹ ਭਾਈ ਜੋਗੇ ਨੇ ਉਸੇ ਵੇਲੇ ਗੁਰਮੁਖੋ ਆਪਣੀਆਂ ਰਹਿੰਦੀਆਂ ਲਾਵਾਂ ਛੱਡ ਕੇ ਤੇ ਗੁਰਮੁਖੋ ਆਪਣੇ ਪਿਸ਼ਾਵਰ ਤੋਂ, ਆਪਣੇ ਸਹੁਰੇ ਪਿੰਡ ਤੋਂ ਚੱਲਦਾ ਹੋਇਆ ਅਨੰਦਪੁਰ ਸਾਹਿਬ ਲਈ ਬੜੀ ਤੇਜ਼ੀ ਨਾਲ ਅੱਗੇ ਵਧ ਰਿਹਾ ਤੇ ਗੁਰਮੁਖੋ ਅਰਦਾਸਾਂ ਕਰਦਾ ਹੈ, ਖੰਭ ਬੇਕੰਦੜੇ ਜੇ ਲਹਾਂ ਕਿੰਨਾ ਸਾਵੀ ਤੋਲ, ਤਨ ਜੜਾਈ ਆਪਣੇ ਲਹਾਂ ਸੋ ਸੱਜਣ
ਟੋਲ।
ਕਿਤੇ ਮੈਨੂੰ ਖੰਭ ਮਿਲ ਜੇ, ਮੈਂ ਖੰਭ ਲਾ ਕੇ ਆਪਣੇ ਗੁਰਾਂ ਕੋਲ ਪਹੁੰਚ ਜਾਵਾਂ। ਭਾਈ ਜੋਗਾ ਚੱਲਦਾ ਚੱਲਦਾ ਜਦੋਂ ਹੁਸ਼ਿਆਰਪੁਰ ਦੇ ਕੋਲ ਆਇਆ ਨਾ, ਮਨ ਵਿੱਚ ਆਇਆ ਵਿਚਾਰ, ਓ ਮਨਾ ਹੈ ਕੋਈ ਤੇਰੇ ਵਰਗਾ ਸਿੱਖ ਜਿਹੜਾ ਆਪਣੀਆਂ ਲਾਵਾਂ ਵਿੱਚੇ ਹੀ ਛੱਡ ਕੇ ਆ ਗਿਆ? ਮਾਣ ਆ ਗਿਆ ਥੋੜਾ ਜਿਹਾ। ਇਧਰ ਤਾਰ ਖੜਕ ਗਈ, ਪੂਰਾ ਗੁਰੂ ਅੰਤਰ ਦੀਆਂ ਜਾਣਦਾ। ਆਖੋ ਸਤਨਾਮ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਵਿਚਾਰ ਕੀਤੀ, ਜੇ ਐਦਾਂ ਹੀ ਮਾਣ ਦਾ ਭਰਿਆ ਪਹੁੰਚ ਗਿਆ ਨਾ ਆਨੰਦਪੁਰ ਸਾਹਿਬ, ਇਨ ਕਿਸੇ ਸਿੰਘ ਨੂੰ ਟਿਕਣ ਨਹੀਂ ਦੇਣਾ।
ਵਾਹਿਗੁਰੂ।
ਇਨ ਕਹਿਣਾ ਤੁਸੀਂ ਕੀ ਰੀਸ ਕਰੋਗੇ ਮੇਰੀ, ਮੈਂ ਆਪਣੀਆਂ ਲਾਵਾਂ ਛੱਡ ਕੇ ਆਇਆ। ਮਹਾਰਾਜ ਜੀ ਨੇ ਦੂਜਾ ਪਰਚਾ ਪਾਤਾ ਇੱਥੇ। ਤੇ ਗੁਰਮੁਖੋ ਮਨ ਵਿੱਚ ਵਿਚਾਰ ਆਇਆ, ਹੁਣ ਬਾਜ਼ਾਰ ਵਿੱਚੋਂ ਲੰਘਦਾ ਹੈ, ਸ਼ਾਮ ਪੈ ਰਹੀ ਸੀ, ਲਾਈਟਾਂ ਜੋ ਲਾਲਟੇਨਾਂ ਜਗ ਚੁੱਕੀਆਂ ਸੀ, ਤੇ ਬਾਜ਼ਾਰ ਵਿੱਚ ਘੁੰਮਦਾ ਘੁੰਮਦਾ ਕੀ ਵੇਖਦਾ, ਵੇਸ਼ਵਾ ਦਾ ਦੁਆਰਾ ਨਜ਼ਰ ਆਇਆ। ਉਹ ਚੁਬਾਰੇ ਤੇ ਬੈਠੀ ਹੈ ਤੇ ਇਸ਼ਾਰੇ ਨਾਲ ਬੁਲਾਉਂਦੀ ਹੈ ਤੇ ਨਾਚ ਗਾਣਾ ਚੱਲਦਾ ਸੀ। ਮਨ ਵਿੱਚ ਵਿਚਾਰ ਆਇਆ, ਕਹਿੰਦਾ ਮਨਾ ਚਲੇ ਤਾਂ ਜਾਣਾ, ਜਾਂਦੇ ਜਾਂਦੇ ਰੌਣਕ ਮੇਲਾ ਹੀ ਦੇਖ ਲਓ। ਭਾਈ ਗੁਰਦਾਸ ਜੀ ਕਹਿੰਦੇ, ਅੱਖੀਂ ਦੇਖ ਨਾ ਰੱਜੀਆਂ ਬਹੁ ਰੰਗ ਤਮਾਸ਼ੇ। ਅੱਖੀਆਂ ਸਾਡੀਆਂ ਨਹੀਂ ਰੱਜਦੀਆਂ ਰੰਗ ਤਮਾਸ਼ੇ ਦੇਖ ਕੇ, ਕੰਨ ਨਹੀਂ ਸਾਡੇ ਰੱਜਦੇ ਭਾਈ ਗੰਦ ਮੰਦ ਸੁਣ ਕੇ। ਭਾਈ ਗੁਰਦਾਸ ਜੀ ਦੇ ਬਹੁਤ ਪਿਆਰੇ ਸੋਹਣੇ ਬਚਨ ਨੇ। ਤੇ ਗੁਰਮੁਖੋ ਇਹ ਭਾਈ ਜੋਗਾ ਮਨ ਵਿੱਚ ਵਿਚਾਰ ਆਇਆ, ਉਹ ਮਨਾ ਚਲੇ ਤਾਂ ਜਾਣਾ, ਫਿਰ ਪਤਾ ਨਹੀਂ ਕਦੋਂ ਮੌਕਾ ਮਿਲੇ, ਜਾਂਦੇ ਜਾਂਦੇ ਰੌਣਕ ਮੇਲਾ ਹੀ ਦੇਖ ਚੱਲਦੇ ਆਂ। ਘੋੜਾ ਦਰਖਤ ਨਾਲ ਬੰਨ ਕੇ ਆਪ ਪੌੜੀਆਂ ਤੇ ਚੜਨ ਲੱਗਿਆ। ਕੀ ਵੇਖਦਾ, ਇੱਕ ਪਹਿਰੇਦਾਰ ਖਲੋਤਾ, ਬੁੱਕਲ ਮਾਰੀ ਹੋਈ ਕੰਬਲ ਦੀ, ਬੜਾ ਤੇਜ਼ ਹੈ ਚਿਹਰੇ ਤੇ, ਹੱਥ ਵਿੱਚ ਬਰਛਾ ਫੜਿਆ ਹੋਇਆ। ਤੇ ਉਸ ਚੌਬਦਾਰ ਨੇ, ਉਸ ਪਹਿਰੇਦਾਰ ਨੇ ਇਸ ਭਾਈ ਜੋਗੇ ਨੂੰ ਪਿੱਛੇ ਮੋੜਤਾ। ਕਹਿੰਦੇ ਜਾ ਮੁੜ ਜਾਓ ਭਾਈ, ਉੱਪਰ ਬਾਦਸ਼ਾਹ ਗਿਆ ਹੋਇਆ। ਪਿੱਛੇ ਨੂੰ ਮੁੜਿਆ। ਦੂਜੀ ਵਾਰੀ ਫੇਰ ਯਤਨ ਕੀਤਾ, ਪਹਿਰੇ ਪਹਿਰੇਦਾਰ ਨੇ ਫੇਰ ਮੋੜਤਾ। ਤੀਜੀ ਵਾਰੀ ਫੇਰ ਯਤਨ ਕੀਤਾ, ਪਹਿਰੇਦਾਰ ਗੁੱਸੇ ਵਿੱਚ ਵੇਖਣ ਲੱਗਾ, ਫਿਰ ਪਿੱਛੇ ਨੂੰ ਆਪੇ ਹੀ ਮੁੜਿਆ। ਫਿਰ ਹੁਣ ਜਦੋਂ ਚੌਥਾ ਪਹਿਰ ਸ਼ੁਰੂ ਹੋਣ ਵਾਲਾ ਸੀ, ਅੰਮ੍ਰਿਤ ਵੇਲਾ, ਦੋ ਵੱਜਣ ਵਾਲੇ ਸੀ, ਫਿਰ ਵੇਖਿਆ ਉੱਪਰ ਨੂੰ ਜਾਣ ਲੱਗਾ। ਪਹਿਰੇਦਾਰ ਕਹਿਣ ਲੱਗਾ, ਪੈਰਾਂ ਤੋਂ ਲੈ ਕੇ ਸਿਰ ਤੱਕ ਵੇਖ ਕੇ ਕਹਿੰਦੇ, ਲੱਗਦਾ ਮੈਨੂੰ ਤੂੰ ਗੁਰੂ ਦਾ ਸਿੱਖ ਹੈ, ਇੱਥੇ ਕੀ ਕਰਦਾ, ਇਹ ਪਾਪ ਦੀ ਨਗਰੀ ਵਿੱਚ ਕੀ ਕਰਨ ਆਇਆ?
ਉਸ ਪਹਿਰੇਦਾਰ ਦੇ ਬਚਨਾਂ ਨੇ ਹਿਰਦੇ ਨੂੰ ਬਿੰਨਣਾ ਸ਼ੁਰੂ ਕਰ ਦਿੱਤਾ। ਕੁਝ ਸਮੇਂ ਲਈ ਸੋਚਣ ਤੇ ਮਜਬੂਰ ਹੋ ਗਿਆ, ਓਏ ਪਹਿਰੇਦਾਰ ਨੂੰ ਇੰਨਾ ਗਿਆਨ, ਇਹ ਮੈਨੂੰ ਤਾੜਦਾ ਕਿਉਂ ਹੈ? ਫਿਰ ਕਹਿਣ ਲੱਗਾ, ਓਏ ਪਾਇਆ ਗੁਰਾਂ ਦਾ ਬਾਣਾ, ਫਿਰਦਾ ਬਾੜੇ ਵੇਸ਼ਵਾ ਦੇ। ਓਏ ਇਸ ਵੇਲੇ ਤਾਂ ਗੁਰਸਿੱਖ ਨਹਾ ਕੇ ਗੁਰਬਾਣੀ ਦਾ ਨਿਤਨੇਮ ਕਰਦੇ ਆ, ਤੂੰ ਇੱਥੇ ਪਾਪ ਨਗਰੀ 'ਚ ਕੀ ਕਰਨ ਆਇਆ? ਉਸੇ ਵੇਲੇ ਪਿੱਛੇ ਨੂੰ ਮੁੜਿਆ, ਹਲੂਣਾ ਮਿਲ ਗਿਆ ਅੰਦਰੋਂ। ਪਹਿਰੇਦਾਰ ਦੇ ਬਚਨ ਨੇ ਹਲੂਣਾ ਦਿੱਤਾ ਤੇ ਪਿੱਛੇ ਨੂੰ ਮੁੜਿਆ, ਕਹਿੰਦਾ ਉਹ ਮਨਾ ਬਚ ਗਿਆ ਅੱਜ, ਅੱਜ ਨਹੀਂ ਤੇ ਮੈਂ ਪਤਤ ਹੋ ਜਾਣਾ ਸੀ। ਘੋੜੇ ਤੇ ਸਵਾਰ ਹੋ ਕੇ ਬੜੀ ਕਾਹਲੀ ਦੇ ਨਾਲ ਸ਼੍ਰੀ ਅਨੰਦਪੁਰ ਸਾਹਿਬ ਪਹੁੰਚਦਾ ਹੈ। ਬਾਜਾਂ ਵਾਲੇ ਦੇ ਚਰਨਾਂ ਵਿੱਚ ਨਤਮਸਤਕ ਹੁੰਦਾ ਹੈ। ਸਤਿਗੁਰ ਕਹਿੰਦੇ, ਭਾਈ ਜੋਗਾ ਸਿੰਘ ਆ ਗਿਆ? ਹਾਂ ਮਹਾਰਾਜ। ਕੀ ਕਰਦਾ ਸੀ ਜਦੋਂ ਆਇਆ? ਮਹਾਰਾਜ ਦੋ ਲਾਵਾਂ ਲੈ ਲਈਆਂ ਸੀ, ਦੋ ਰਹਿ ਗਈਆਂ ਸੀ। ਮਹਾਰਾਜ ਕਹਿੰਦੇ ਅੱਛਾ, ਵਾਹ ਬਈ ਵਾਹ, ਤੇਰੇ ਵਰਗਾ ਕੋਈ ਨਹੀਂ। ਮਾਣ ਦੇ ਦਿੱਤਾ, ਨਾਲ ਦੀ ਨਾਲ ਕੱਢ ਵੀ ਦਿੱਤਾ। ਮਹਾਰਾਜ ਕਹਿੰਦੇ, ਕਹਿੰਦਾ ਮਹਾਰਾਜ ਆਰਾਮ ਨਹੀਂ ਕਰਦੇ? ਸਤਿਗੁਰ ਕਹਿੰਦੇ ਤੇਰੇ ਵਰਗੇ ਸਾਨੂੰ ਆਰਾਮ ਨਹੀਂ ਕਰਨ ਦਿੰਦੇ। ਇਹ ਪੂਰੇ ਗੁਰੂ ਦੀ ਨਿਸ਼ਾਨੀ ਹੈ। ਪੂਰਾ ਗੁਰੂ ਆਪਣੇ ਸਿੱਖ ਨੂੰ ਡੋਲਣ ਨਹੀਂ ਦਿੰਦਾ, ਪਰ ਜੇ ਸਿੱਖ ਦਾ ਭਰੋਸਾ ਹੋਵੇ। ਸਤਿਗੁਰ ਕਹਿੰਦੇ ਲਾਵਾਂ ਛੱਡ ਕੇ ਵਿਚਾਲੇ ਜੇ ਤੂੰ ਆ ਗਿਆ, ਮੈਂ ਵੀ ਪਹਿਰੇਦਾਰ ਹੋ ਗਿਆ। ਓਏ ਸਿੱਖਾ, ਤੇਰੇ ਲਈ ਮੈਨੂੰ ਪਹਿਰੇਦਾਰ ਬਣਨਾ ਪੈ ਗਿਆ। ਆਖੋ ਸਤਨਾਮ
ਵਾਹਿਗੁਰੂ।
ਤੇ ਸਾਨੂੰ ਬੇਸ਼ਵਾ ਦੇ ਦੁਆਰੇ ਤੇ ਖੜਾਤਾ। ਹੈ ਕੋਈ ਬਾਪ ਇਹੋ ਜਿਹਾ? ਹੈ ਕੋਈ ਗੁਰੂ ਬਾਜਾਂ ਵਾਲੇ ਵਰਗਾ? ਹੈ ਕਲਗੀਆਂ ਵਾਲੇ ਵਰਗਾ ਕੋਈ? ਜਣੇ ਖਣੇ ਨੂੰ ਪਿਤਾ ਜੀ ਪਿਤਾ ਜੀ ਨਾ ਕਰਦੇ ਫਿਰੀਏ। ਕਿਹੜਾ ਕਰੂਗਾ ਤੇਰੀਆਂ ਰੀਸਾਂ, ਪੁੱਤਰਾਂ ਨੂੰ ਵਾਰਨ ਵਾਲਿਆ। ਤੇਰੀਆਂ ਰੀਸਾਂ ਪੁੱਤਰਾਂ ਨੂੰ ਵਾਰਨ ਵਾਲਿਆ।
ਕਿਹੜਾ ਕਰੂਗਾ ਤੇਰੀਆਂ ਰੀਸਾਂ ਪੁੱਤਰਾਂ ਨੂੰ ਵਾਰਨ ਵਾਲਿਆ। ਕਿਹੜਾ ਕਰੂਗਾ ਤੇਰੀਆਂ ਰੀਸਾਂ ਪੁੱਤਰਾਂ ਨੂੰ ਵਾਰਨ ਵਾਲਿਆ। ਕਿਹੜਾ ਕਰੂਗਾ ਤੇਰੀਆਂ ਰੀਸਾਂ ਪੁੱਤਰਾਂ ਨੂੰ ਵਾਰਨ ਵਾਲਿਆ, ਕਿਹੜਾ ਕਰੂਗਾ ਤੇਰੀਆਂ ਰੀਸਾਂ, ਪੁੱਤਰਾਂ ਨੂੰ ਵਾਰਨ ਵਾਲਿਆ।
ਸਤਿਗੁਰਾਂ ਦੇ ਚਰਨਾਂ ਤੇ ਸੀਸ ਧਰ ਦਿੱਤਾ, ਰੋ ਰੋ ਕੇ ਮਹਾਰਾਜ ਦੇ ਚਰਨ ਧੋਤੇ, ਮਹਾਰਾਜ ਬਖਸ਼ ਲੋ, ਮੇਰੀ ਭੁੱਲ ਬਖਸ਼ ਦਿਓ। ਬਾਜਾਂ ਵਾਲੇ ਨੇ ਗਲ ਨਾਲ ਲਾ ਲਿਆ ਉਠਾ ਕੇ। ਮਹਾਰਾਜ ਕਹਿੰਦੇ, ਪੁੱਤਰਾ, ਤੈਂ ਬਚਪਨ ਵਿੱਚ ਸਾਨੂੰ ਬਚਨ ਕੀਤਾ ਸੀ, ਅਸੀਂ ਤੈਨੂੰ ਪੁੱਛਿਆ ਸੀ ਕਿ ਤੂੰ ਘਰ ਦਿਆ ਜੋਗਾ ਕਿ ਗੁਰੂ ਜੋਗਾ? ਤੂੰ ਕਿਹਾ ਸੀ ਮੈਂ ਗੁਰੂ ਜੋਗਾ। ਉਦੋਂ ਅਸੀਂ ਵੀ ਕਿਹਾ ਸੀ, ਪੁੱਤਰਾ, ਜੇ ਤੂੰ ਗੁਰੂ ਜੋਗਾ, ਅੱਜ ਤੋਂ ਗੁਰੂ ਗੋਬਿੰਦ ਸਿੰਘ ਵੀ ਤੇਰੇ ਜੋਗਾ। ਗੁਰਮੁਖੋ, ਧੰਨ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਮਹਾਰਾਜ। ਗੁਰੂ ਦੀ ਜੇ ਲੋੜ ਹੋਵੇ, ਗੁਰੂ ਵੀ ਅਜਿਹਾ ਹੋਵੇ ਜੈਸੇ ਦਸ਼ਮੇਸ਼ ਮਾਤਾ ਗੁਜਰੀ ਕੇ ਲਾਲ ਜੀ, ਸਾਰੀ ਰਾਤ ਪਹਿਰਾ ਦੇਵੇ, ਆਪ ਪਹਿਰੇਦਾਰ ਹੋ ਕੇ ਪਾਪ ਅੱਗ ਵਿੱਚੋਂ ਲਵੇ ਸਿੱਖ ਨੂੰ ਨਿਕਾਲ ਜੀ। ਅੰਮ੍ਰਿਤ ਦਾ ਸੋਮਾ ਹੋਵੇ, ਤਪਦਿਆਂ ਨੂੰ ਠਾਰ ਦੇਵੇ, ਸੰਤਾਂ ਦਾ ਸਹਾਈ ਤੇ ਪਿਆਰਿਆਂ ਦੀ ਢਾਲ ਜੀ।
ਢਾਲ ਜੀ।